ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਪਹਿਲਾ ਸੂਟ। ਅੱਜ ਸਾਰੇ ਰਾਮਟੈਕਸ ਦੇ ਸੂਟ ਰਹਿਣਗੇ ਮੈਚਿੰਗ ਦੇ ਵਿੱਚ, ਪਰ ਸਾਰਿਆਂ ਦੇ ਕਾਫੀ ਜ਼ਿਆਦਾ ਵਰਕ ਹੋਊਗਾ। ਕਟ ਵਰਕ, ਚਾਰ ਚਾਰ ਲਾਈਨਾਂ ਨੇ। ਆ ਦੇਖੋ ਤੁਸੀਂ, ਮਹਿੰਦੀ ਕਲਰ ਦਾ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ। ਪਹਿਲਾਂ ਤੁਸੀਂ ਇਹ ਸੂਟ ਦੇਖੇ ਜ਼ਰੂਰ ਨੇ, ਪਰ ਕਟ ਵਰਕ ਨਾਲ ਨਹੀਂ ਦੇਖੇ। ਇਹ ਇਹ ਬਿਨਾਂ ਕਟ ਵਰਕ ਤੋਂ ਦੇਖੇ ਨੇ। ਬੈਕ ਸਾਈਡ ਤੇ ਨਹੀਂ ਹੈਗਾ। ਘੇਰਾ ਨਾਪ ਦਿੰਨੀ ਆ ਕਿੰਨਾ ਹੋਊਗਾ। ਤੁਹਾਡਾ ਘੇਰਾ ਬਣ ਜਾਊਗਾ ਜੀ ਸਾਢੇ ਪੱਚੀ ਤੇ ਨਾਲ ਤੁਹਾਨੂੰ ਬਾਜੂ ਤੇ ਉਨਾ ਹੀ ਚਾਰ ਚਾਰ ਲਾਈਨਾਂ ਕੱਟ ਵਰਕ ਦੀਆਂ ਮਿਲਣਗੀਆਂ ਤੇ ਨਾਲ ਮਿਲੂਗੀ ਇਹ ਵਾਲੀ ਮਹਿੰਦੀ ਕਲਰ ਦੀ ਸਲਵਾਰ। ਢਾਈ ਢਾਈ ਮੀਟਰ ਦੇ ਦੋਨੋਂ ਪੀਸ ਰਹਿਣਗੇ। ਕਲਰ ਬਹੁਤ ਸੋਹਣਾ ਹੈਗਾ। ਨੈਕਸਟ ਇਸੇ ਦੇ ਵਿੱਚ ਹੀ ਮੈਂ ਤੁਹਾਨੂੰ ਹਜੇ ਹੋਰ ਡਿਜ਼ਾਈਨ ਦਿਖਾਉਣੀ ਹੈ ਇਸੇ ਕਲਰ ਦੇ ਵਿੱਚ। ਲਓ, ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲੂਗਾ। ਲਓ ਜੀ, ਇਹ ਵਾਲੀ ਡਿਜ਼ਾਈਨਿੰਗ ਮਿਲੂਗੀ। ਕੱਟ ਕੱਢੇ ਹੋਏ ਨੇ ਜੀ, ਕੱਟ ਕੇ ਨਾ ਕੱਪੜਾ ਇਸ ਤਰ੍ਹਾਂ ਕਟਿੰਗ ਕੀਤੀ ਹੋਈ ਹੈ ਕੱਪੜੇ ਦੀ। ਬਹੁਤ ਸੋਹਣਾ ਡਿਜ਼ਾਈਨ ਹੈ। ਸੇਮ ਹੀ ਬਾਜੂ ਤੇ ਮਿਲੂਗਾ। ਘੇਰਾ ਮਿਲੂਗਾ ਇਹਦਾ ਸਵਾ ਕੁ ਤੇਈ, ਸਾਢੇ ਤੇਈ, ਬਸ ਇੱਥੋਂ ਤੱਕ ਬਣੂਗਾ ਘੇਰਾ ਤੁਹਾਡਾ। ਤੇ ਬੈਕ ਸਾਈਡ ਤੇ ਵੀ ਤੁਹਾਨੂੰ ਇਹਦੇ ਵਰਕ ਮਿਲਣਾ ਹੈ। ਆ ਲਓ ਜੀ, ਬੈਕ ਸਾਈਡ ਤੇ ਵੀ ਵਰਕ ਹੈ। ਜਿਹਦੇ ਤਾਂ ਬੈਕ ਸਾਈਡ ਤੇ ਵਰਕ ਮਿਲੂਗਾ, ਉਹ ਹੈਗਾ ਨੌਂ ਸੌ ਪਚਾਨਵੇਂ ਦਾ। ਜਿਹਦੇ ਵਰਕ ਬੈਕ ਸਾਈਡ ਤੇ ਨਹੀਂ ਹੈਗਾ, ਫਰੰਟ ਸਾਈਡ ਹੈ, ਉਹ ਤੁਹਾਨੂੰ ਮਿਲੂਗਾ ਜੀ ਅੱਠ ਸੌ ਪਚਾਨਵੇਂ ਦਾ। ਠੀਕ ਹੈ ਜੀ। ਜਿਹੜਾ ਪਹਿਲਾਂ ਦੇਖਿਆ ਉਹ ਅੱਠ ਸੌ ਪਚਾਨਵੇਂ ਦਾ, ਕਿਉਂਕਿ ਉਹਦੇ ਸਿਰਫ ਫਰੰਟ ਤੇ ਵਰਕ ਹੈ। ਇਹਦੇ ਬੈਕ ਤੇ ਵੀ ਹੈ। ਇਹ ਨੌਂ ਸੌ ਪਚਾਨਵੇਂ ਦੇ ਵਿੱਚ ਮਿਲੂਗਾ। ਕਲਰ ਸੇਮ ਰਹੂਗਾ ਇਹਦੇ ਵਿੱਚ। ਰਾਮਟੈਕਸ ਦੇ ਹੀ ਸੂਟ ਰਹਿਣਗੇ ਸਾਰੇ। ਇਹਦੇ ਤੇ ਤਿੰਨ ਤਿੰਨ ਲਾਈਨਾਂ ਬਣੀਆਂ ਹੋਈਆਂ ਨੇ ਜੀ ਕਟ ਵਰਕ ਦੀਆਂ। ਇੱਕ ਤਾਂ ਗੋਲਾਈ ਦੇ ਵਿੱਚ ਹੈ, ਇੱਕ ਥੋੜਾ ਜਿਹਾ ਇਸ ਤਰ੍ਹਾਂ ਦੀ ਬਣੀ ਹੋਈ ਹੈ ਤਿੱਖੀ ਜੀ। ਕਾਫੀ ਵਧੀਆ ਲੱਗਦਾ ਇਹ ਵੀ ਸੂਟ। ਮੈਂ ਤੁਹਾਨੂੰ ਸਾਰਿਆਂ ਦੇ ਘੇਰੇ ਨਾਪ ਕੇ ਦੱਸੂੰਗੀ, ਤੁਸੀਂ ਮਾੜਾ ਜਿਹਾ ਧਿਆਨ ਰੱਖਿਓ ਘੇਰਿਆਂ ਦਾ। ਠੀਕ ਹੈ ਜੀ। ਲਓ, ਇਹ ਹੈਗਾ ਸਾਢੇ ਪੱਚੀ ਘੇਰਾ। ਮੈਂ ਬੈਕ ਸਾਈਡ ਚੈੱਕ ਕਰ ਲੈਣੀ ਆ। ਇਹਦੇ ਬੈਕ ਸਾਈਡ ਤੇ ਵਰਕ ਨਹੀਂ ਹੈਗਾ, ਫਰੰਟ ਸਾਈਡ ਤੇ ਹੈ ਔਰ ਬਾਜੂ ਤੇ ਹੈ ਪਚਾਨਵੇਂ ਤੇ ਇਹਦੇ ਨਾਲ ਆਹ ਵਾਲੀ ਸਲਵਾਰ ਹੈ। ਨੈਕਸਟ ਦੇਖੋ, ਸੇਮ ਕਲਰ ਦੇ ਵਿੱਚ ਸਿਰਫ ਆ ਡਿਜ਼ਾਈਨਿੰਗ ਫਰਕ ਹੈ। ਇਹਦੇ ਵਿੱਚ ਵੀ ਚਾਰ ਲਾਈਨਾਂ ਨੇ। ਠੀਕ ਹੈ ਜੀ। ਤੇ ਆਪਾਂ ਦੇਖਦੇ ਹਾਂ ਬੈਕ ਸਾਈਡ ਤੇ ਹੈਗਾ ਕਿ ਨਹੀਂ। ਬੈਕ ਸਾਈਡ ਤੇ ਨਹੀਂ ਹੈਗਾ, ਇਸ ਕਰਕੇ ਇਹ ਸੂਟ ਤੁਹਾਨੂੰ ਅੱਠ ਸੌ ਪਚਾਨਵੇਂ ਦੇ ਵਿੱਚ ਮਿਲੂਗਾ, ਲਿਖਿਆ ਜੋ ਮਰਜ਼ੀ ਹੋਵੇ ਸਾਡਾ ਇੱਥੇ।
ਲਓ ਜੀ, ਅਗਲਾ ਦੇਖੋ, ਸੇਮ ਪ੍ਰਿੰਟ ਦੇ ਵਿੱਚ ਕਲਰ ਫਰਕ ਹੈ, ਮਸਟਰਡ ਕਲਰ ਦੇ ਵਿੱਚ ਆਊਗਾ ਸੂਟ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਇਹਦੇ ਵੀ ਆਪਾਂ ਦੇਖ ਲੈਂਦੇ ਆ front back. Front front side ਤੇ ਚਾਰ ਲਾਈਨਾਂ ਨੇ, ਫਰੰਟ ਸਾਈਡ ਤੇ ਹੈਗਾ, ਇਸ ਕਰਕੇ ਇਹਦੀ ਪ੍ਰਾਈਸ ਰਹੂਗੀ ਜੀ ਤੁਹਾਨੂੰ ਅੱਠ ਸੌ ਪਚਾਨਵੇਂ ਰੁਪਏ। ਸਾਢੇ ਪੱਚੀ ਘੇਰਾ ਜੀ, ਚਾਰ ਚਾਰ ਲਾਈਨਾਂ ਪਈਆਂ ਹੋਈਆਂ ਨੇ, ਬਹੁਤ ਸੋਹਣਾ ਲੱਗਦਾ ਸੂਟ, ਕਾਫੀ ਜ਼ਿਆਦਾ ਪਿਆਰਾ ਲੱਗਦਾ। ਇਹ ਅੱਠ ਸੌ ਪਚਾਨਵੇਂ ਦੇ ਵਿੱਚ ਮਿਲੂਗਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਇਹ ਇਹਦੀ ਮਸਟਰਡ ਕਲਰ ਦੀ ਨਾਲ ਸਲਵਾਰ ਹੋਊਗੀ। ਲਓ ਜੀ, ਇਹਦੇ ਵਿੱਚ ਹੀ ਅੱਗੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਇਹ ਤਿੰਨ ਤਿੰਨ ਲਾਈਨਾਂ ਪਈਆਂ ਹੋਈਆਂ ਨੇ ਇਹਦੇ ਤੇ। ਲਓ, ਤਿੰਨ ਲਾਈਨਾਂ ਨੇ ਜੀ ਇਹ। ਤੇ ਬੈਕ ਸਾਈਡ ਦੇਖ ਲੈਂਦੇ ਆ, ਬੈਕ ਸਾਈਡ ਵਰਕ ਨਹੀਂ ਹੈਗਾ ਇਹਦਾ, ਬਾਜੂ ਹੈ ਤੇ ਫਰੰਟ ਘੇਰਾ ਹੈਗਾ, ਤਿੰਨ ਤਿੰਨ ਲਾਈਨ। ਨੇੜੇ ਕਰਕੇ ਦਿਖਾ ਦਿਓ। ਇਸ ਕਰਕੇ ਇਹ ਸੂਟ ਤੁਹਾਨੂੰ ਮਿਲੂਗਾ ਅੱਠ ਸੌ ਪਚਾਨਵੇਂ ਚ, ਪੱਚੀ ਤੋਂ ਉੱਪਰ ਹੈਗਾ ਘੇਰਾ ਇਹਦਾ, ਪੱਚੀ ਤੇ ਆਰਾਮ ਨਾਲ ਹੀ ਰੈਡੀ ਹੋ ਜਾਊਗਾ ਤੁਹਾਡਾ। ਤੇ ਸਲਵਾਰ ਹੈਗੀ ਹੈ ਇਹਦੇ ਨਾਲ ਆਹ ਵਾਲੀ।
ਇੱਥੇ ਸਹੀ ਹੈ।
ਸਹੀ ਹੈ, ਹਾਂ ਬਿਲਕੁਲ ਸਹੀ ਆ ਰਿਹਾ।
ਹਾਂ, ਨੇੜੇ ਆ ਕੇ।
ਮਸਟਰਡ ਕਲਰ ਦਾ ਸੂਟ ਹੈ, ਫਰੰਟ ਸਾਈਡ ਤੇ ਕੱਟ ਵਰਕ ਹੈ, ਅੱਠ ਸੌ ਪਚਾਨਵੇਂ ਚ ਆ ਜਾਊਗਾ, ਰਾਮਟੈਕਸ ਦਾ ਸੂਟ ਹੈ। ਅਗਲਾ ਦੇਖੋ, ਇਹਦੇ ਚ ਵੀ ਇਹਦੇ ਚ ਚਾਰ ਚਾਰ ਲਾਈਨਾਂ ਨੇ। ਆ ਲਓ, ਚਾਰ ਚਾਰ ਲਾਈਨਾਂ ਨੇ, ਬੈਕ ਸਾਈਡ ਤੇ ਵਰਕ ਨਹੀਂ ਹੈਗਾ, ਬਾਜੂ ਤੇ ਵੀ ਚਾਰ ਲਾਈਨਾਂ, ਫਰੰਟ ਸਾਈਡ ਤੇ ਵੀ ਕਟਿੰਗ ਕੀਤੀ ਹੋਈ ਹੈ, ਕੱਟ ਕੱਢੇ ਹੋਏ ਨੇ। ਠੀਕ ਹੈ ਜੀ, ਰਾਮਟੈਕਸ ਦੇ ਵਿੱਚ ਸੂਟ ਹੈ, ਪਲੇਨ ਸਲਵਾਰ ਹੈ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ, ਪੂਰਾ ਢਾਈ ਮੀਟਰ ਹੋਊਗਾ, ਇੱਕ ਉਂਗਲ ਵੀ ਘੱਟ ਨਹੀਂ ਮਿਲਦਾ। ਪ੍ਰਾਈਸ ਹੋਊਗੀ ਅੱਠ ਸੌ ਪਚਾਨਵੇਂ। ਅਗਲਾ ਦੇਖੋ, ਲਓ, ਤੇਈ ਘੇਰਾ ਰੈਡੀ ਹੋਊਗਾ ਜੀ ਇਹਦਾ। ਵਰਕ ਇਹਦੇ ਫਰੰਟ ਤੇ ਇਹ ਵਾਲਾ ਵਰਕ ਹੈ, ਸਾਰੇ ਉਹੀ ਕਲਰ ਪਾਏ ਨੇ ਜਿਹੜੇ ਇਹਦੇ ਵਿੱਚ ਪਏ ਹੋਏ ਨੇ। ਠੀਕ ਹੈ ਜੀ, ਤੇ ਬੈਕ ਸਾਈਡ ਤੇ ਵੀ ਵਰਕ ਹੋਇਆ ਹੋਇਆ ਤੇ ਬਾਜੂ ਤੇ ਵੀ ਵਰਕ ਹੈ ਸੇਮ ਹੀ। ਠੀਕ ਹੈ ਜੀ, ਤੇ ਇਹਦੀ ਪ੍ਰਾਈਸ ਰਹੂਗੀ ਨੌ ਸੌ ਪਚਾਨਵੇਂ। ਨੌ ਸੌ ਪਚਾਨਵੇਂ, ਇੰਨਾ ਤੁਸੀਂ ਵਰਕ ਕਰਾਓ, ਵਰਕ ਹੀ ਨਹੀਂ ਕੋਈ ਕਰਕੇ ਦਿੰਦਾ।
ਹੋਰ।
ਆਹ ਲਓ ਜੀ, ਬਹੁਤ ਘੱਟ ਪ੍ਰਾਈਸ ਤੇ ਸੂਟ ਆ ਰਹੇ ਨੇ। ਲਓ ਜੀ, ਇਹ ਵਾਲਾ ਸੂਟ ਹੈ ਜਿਹੜਾ, ਇਹ ਤੁਹਾਨੂੰ ਅਸੀਂ ਪਹਿਲਾਂ ਅੱਠ ਸੌ ਪਚਾਸੀ ਪਚਾਸੀ ਦੇ ਸੂਟ ਦਿੱਤੇ ਨੇ ਜੀ ਇਹ, ਤੇ ਅੱਜ ਇਹਦੇ ਤੇ ਅਸੀਂ ਤੁਹਾਨੂੰ ਵਰਕ ਕਰਾ ਕੇ ਦਿੱਤਾ ਤਿੰਨ ਤਿੰਨ ਲਾਈਨਾਂ। ਚਲੋ ਲਓ ਜੀ, ਆਹ ਵਾਲਾ ਦੇਖੋ ਤੁਸੀਂ ਸੂਟ, ਬਹੁਤ ਪਿਆਰਾ ਸੂਟ ਹੈ। ਪਹਿਲਾਂ ਤਾਂ ਇਹਦਾ ਪ੍ਰਿੰਟ ਹੀ ਦੇਖ ਲਓ ਤੁਸੀਂ ਕਿੰਨਾ ਸੋਹਣਾ ਲੱਗਦਾ। ਗਲੇਸ ਕਾਟਨ ਦੇ ਵਿੱਚ ਹੈ। ਜਿਹੜੇ ਹੁਣ ਤੱਕ ਤੁਹਾਨੂੰ ਮੈਂ ਸੂਟ ਦਿਖਾਏ ਸੀ ਉਹ ਰਾਮਟੈਕਸ ਦੇ ਕਾਟਨ ਦੇ ਸੂਟ ਸੀ। ਇਹ ਵਾਲਾ ਜਿਹੜਾ ਸੂਟ ਹੈਗਾ ਇਹ ਰਾਮਟੈਕਸ ਦਾ ਗਲੇਸ ਕਾਟਨ ਦਾ ਸੂਟ ਹੈ। ਕੈਮਰਿਕ ਕਾਟਨ ਦੇ ਪਹਿਲਾਂ ਦੇਖ ਚੁੱਕੇ ਹੋ, ਇਹ ਹੈਗਾ ਗਲੇਸ ਕਾਟਨ ਦਾ, ਤਿੰਨ ਤਿੰਨ ਲਾਈਨਾਂ ਵਰਕ ਹੋਇਆ ਹੋਇਆ, ਸਵਾ ਪੱਚੀ ਘੇਰਾ ਹੈਗਾ ਤੇ ਇਧਰਲੇ ਪਾਸੇ ਵੀ ਤੁਹਾਨੂੰ ਬਾਜੂ ਤੇ ਵਰਕ ਮਿਲੂਗਾ। ਠੀਕ ਹੈ ਜੀ, ਤੇ ਬੈਕ ਸਾਈਡ ਆਪਾਂ ਦੇਖ ਲੈਂਦੇ ਹਾਂ, ਬੈਕ ਸਾਈਡ ਤੇ ਵਰਕ ਨਹੀਂ ਹੈਗਾ, ਇਸ ਕਰਕੇ ਇਹ ਵਾਲਾ ਸੂਟ ਤੁਹਾਨੂੰ ਪਊਗਾ ਸਾਢੇ ਗਿਆਰਾਂ ਸੌ ਚ।
ਠੀਕ ਹੈ, ਸਲਵਾਰ ਦਿਖਾਉਣੀ ਹੈ ਇਹਦੇ ਨਾਲ। ਬਹੁਤ ਪਿਆਰੇ ਸੂਟ ਨੇ। ਇਹ ਵਾਲੀ ਕੈਮਰਿਕ ਕਾਟਨ ਦੀ ਸਲਵਾਰ ਹੈ, ਗਲੇਸ ਕਾਟਨ ਦਾ ਸ਼ਰਟ ਹੈ। ਇਹ ਥੋੜੇ ਉਹਨਾਂ ਨਾਲੋਂ ਇਸ ਕਰਕੇ ਕੋਸਟਲੀ ਨੇ, ਗਲੇਸ ਕਾਟਨ ਥੋੜੀ ਇਹਦੇ ਨਾਲੋਂ ਫਰਕ ਹੁੰਦਾ ਰੇਟ ਦਾ, ਤੇ ਪ੍ਰਾਈਸ ਇਹਦੀ ਹੋਊਗੀ ਸਾਢੇ ਗਿਆਰਾਂ ਸੌ। ਲਓ ਜੀ, ਨੈਕਸਟ ਦੇਖਿਓ, ਕਲਰ ਦਾ ਫਰਕ ਹੈ, ਬਹੁਤ ਸੋਹਣਾ ਸੂਟ ਹੈ। ਤੇ ਆ ਲਓ ਜੀ, ਡਿਜ਼ਾਈਨਿੰਗ ਦੇਖ ਲਓ, ਵਰਕ ਜਿਹੜਾ ਹੋਇਆ ਹੋਇਆ ਆ ਦੇਖ ਲਓ, ਇਹ ਵਾਲਾ ਵਰਕ ਕੀਤਾ ਹੋਇਆ ਹੈ। ਬਹੁਤ ਸੋਹਣੇ ਲੱਗਦੇ ਆ, ਸਰਦਾਰੀ ਲੁੱਕ ਦੇ ਸੂਟ ਨੇ ਜੀ। ਥੋੜਾ ਥੋੜਾ ਵਰਕ ਜਿਹਾ ਬੜਾ ਪਿਆਰਾ ਲੱਗਦਾ ਹੁੰਦਾ ਸੂਟਾਂ ਦੇ ਕੀਤਾ, ਉਹ ਵੀ ਪ੍ਰਿੰਟਡ ਸੂਟਾਂ ਦੇ। ਸਵਾ ਕੁ ਤੇਈ ਘੇਰਾ ਹੈਗਾ ਜੀ ਇਹਦਾ, ਬਾਜੂ ਤੇ ਵੀ ਸੇਮ ਵਰਕ ਮਿਲੂਗਾ ਤੁਹਾਨੂੰ ਤੇ ਬੈਕ ਸਾਈਡ ਤੇ ਵੀ ਸੇਮ ਵਰਕ ਮਿਲੂਗਾ। ਇਸ ਕਰਕੇ ਇਹਦਾ ਪ੍ਰਾਈਸ ਹੋਊਗਾ ਬਾਰਾਂ ਸੌ ਪੰਜਾਹ। ਇਹ ਸੂਟ ਤੁਹਾਨੂੰ ਬਾਰਾਂ ਸੌ ਪੰਜਾਹ ਦੇ ਵਿੱਚ ਮਿਲੂਗਾ, ਸ਼ਿਪਿੰਗ ਫ੍ਰੀ ਹੋਊਗੀ ਤੇ ਇਹ ਵਾਲੀ ਸਲਵਾਰ ਹੋਊਗੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਅਗਲਾ ਦੇਖੋ, ਆ ਲਓ ਜੀ, ਘੇਰਾ ਨਾਪ ਕੇ ਦੱਸਦੀ ਹਾਂ। ਘੇਰਾ ਹੈਗਾ ਜੀ ਤੇਈ, ਸੇਮ ਵਰਕ ਬਾਜੂ ਤੇ, ਸੇਮ ਵਰਕ ਫਰੰਟ ਤੇ, ਸੇਮ ਵਰਕ ਬੈਕ ਸਾਈਡ। ਸੋ ਬਾਰਾਂ ਸੌ ਪੰਜਾਹ ਦੇ ਵਿੱਚ ਸੂਟ ਆਊਗਾ ਤੇ ਇਹਦੇ ਨਾਲ ਇਹ ਸਲਵਾਰ ਮਿਲੂਗੀ। ਮੋਬਿਸ਼ ਜਿਹਾ ਕਲਰ ਹੈ, ਹਲਕਾ ਜਿਹਾ, ਕਾਫੀ ਸੋਹਣਾ ਲੱਗਦਾ। ਲਓ ਜੀ, ਇਹ ਦੇਖੋ, ਇਹਦੇ ਤਿੰਨ ਤਿੰਨ ਲਾਈਨਾਂ ਵਰਕ ਦੀਆਂ ਨੇ, ਕਾਫੀ ਪਿਆਰੇ ਸੂਟ ਨੇ ਇਹ। ਸਾਢੇ ਪੱਚੀ ਘੇਰਾ ਹੈਗਾ ਜੀ ਇਹਦਾ। ਵਰਕ ਦੇਖੋ ਤੁਸੀਂ, ਡਬਲ ਸ਼ੇਡ ਦੇ ਵਿੱਚ ਹੈਗਾ ਔਰ ਤਿੰਨ ਤਿੰਨ ਲਾਈਨਾਂ ਨੇ, ਕੱਟ ਕੱਢੇ ਹੋਏ ਨੇ। ਬੈਕ ਸਾਈਡ ਤੇ ਵਰਕ ਨਹੀਂ ਹੈਗਾ। ਸੋ ਇਹ ਸੂਟ ਤੁਹਾਨੂੰ ਸਾਢੇ ਗਿਆਰਾਂ ਸੌ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ ਇਹਦੇ ਨਾਲ। ਅਗਲਾ ਦੇਖੋ, ਇਹ ਵਾਲਾ ਸੂਟ ਹੈ, ਇਹ ਵੀ ਬੜਾ ਪਿਆਰਾ ਹੈ, ਕਲਰ ਸਾਰੇ ਬਹੁਤ ਸੋਹਣੇ ਨੇ, ਇਹ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਇਹਦਾ ਵੀ ਘੇਰਾ ਹੋਊਗਾ ਤੇਈ। ਵਰਕ ਦੇਖ ਲਓ ਤੁਸੀਂ, ਵਰਕ ਮੈਂ ਤੁਹਾਨੂੰ ਇਸ ਤਰ੍ਹਾਂ ਚੱਕ ਕੇ ਦਿਖਾਉਣੀ ਆ। ਆ ਲਓ, ਕੱਟ ਵਗੈਰਾ ਉਵੇਂ ਕਟਿੰਗ ਕੀਤੀ ਹੋਈ ਹੈ। ਸਾਰੇ ਸੂਟਾਂ ਦੇ ਨਾ ਕੱਟ ਕੱਢੇ ਹੋਣਗੇ ਜੀ ਨੀਚੇ ਕਟਿੰਗ ਕਰਕੇ। ਘੇਰਾ ਬੈਕ ਸਾਈਡ ਵੀ ਮਿਲੂਗਾ ਤੁਹਾਨੂੰ ਤੇ ਇਹਦੇ ਨਾਲ ਸਲਵਾਰ ਦਿਖਾਉਣੀ ਹੈ ਤੁਹਾਨੂੰ, ਇਹ ਵਾਲੀ ਸਲਵਾਰ ਮਿਲੂਗੀ। ਠੀਕ ਹੈ, ਤੇ ਇਹਦੇ ਬੈਕ ਸਾਈਡ ਤੇ ਵਰਕ ਹੈ। ਸੋ ਇਹ ਸਾਢੇ ਬਾਰਾਂ ਸੌ ਦੇ ਵਿੱਚ ਮਿਲੂਗਾ ਸੂਟ। ਤੇ ਇਹ ਵਾਲਾ ਦੇਖੋ ਤੁਸੀਂ, ਕੱਟ ਵਰਕ ਦੇਖੋ, ਤਿੰਨ ਤਿੰਨ ਲਾਈਨਾਂ ਕੱਟ ਵਰਕ ਦੀਆਂ। ਦੇਖਦੇ ਹਾਂ ਬੈਕ ਸਾਈਡ ਤੇ ਹੈਗਾ ਕਿ ਨਹੀਂ ਹੈਗਾ। ਬੈਕ ਸਾਈਡ ਤੇ ਨਹੀਂ ਹੈਗਾ, ਬਾਜੂ ਹੈ ਔਰ ਘੇਰਾ ਹੈ। ਘੇਰਾ ਨਾਪ ਦਿੰਨੀ ਆ, ਸਾਢੇ ਪੱਚੀ ਘੇਰਾ ਹੈ। ਠੀਕ ਹੈ ਜੀ, ਤੇ ਇਹ ਵਾਲੀ ਹੈਗੀ ਹੈ ਇਹਦੇ ਨਾਲ ਸਲਵਾਰ ਤੇ ਇਹਦੀ ਪ੍ਰਾਈਸ ਮਿਲੂਗੀ ਜੀ ਤੁਹਾਨੂੰ ਸਾਢੇ ਗਿਆਰਾਂ ਸੌ, ਕਿਉਂਕਿ ਇਹਦੇ ਬੈਕ ਸਾਈਡ ਤੇ ਵਰਕ ਨਹੀਂ ਹੈਗਾ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਐਂਡ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਸਟਿਚਿੰਗ ਕਰਾਉਣੀ ਹੈ, ਤੁਸੀਂ ਦੁਪੱਟਾ ਡਾਈ ਕਰਾਉਣਾ ਹੈ, ਕਿਹੜਾ ਦੁਪੱਟਾ ਡਾਈ ਕਰਾਉਣਾ ਹੈ, ਹਰ ਤਰ੍ਹਾਂ ਦਾ ਦੁਪੱਟਾ ਆਪਣੇ ਕੋਲ ਹੈਗਾ। ਮੈਂ ਤੁਹਾਨੂੰ ਬੋਲ ਕੇ ਦੱਸ ਦਿੰਦੀ ਆ। ਮਸਲੀਨ ਦੇ ਵਿੱਚ ਤਿੰਨ ਚਾਰ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ ਦੁਪੱਟਿਆਂ ਦੀ। ਕੋਟੇ ਦੇ ਵਿੱਚ ਦੋ ਤਰ੍ਹਾਂ ਦੇ ਆ ਤੇ ਕਾਟਨ ਕੋਟਾ ਦੋ ਤਰ੍ਹਾਂ ਦਾ ਹੈ। ਔਰ ਆਪਣੇ ਕੋਲੇ ਜਾਰਜਟ ਦੇ ਵਿੱਚ ਇੱਕ ਬਹੁਤ ਬੰਬਰ ਟਾਈਪ ਜਾਰਜਟ ਹੁੰਦੀ ਹੈ, ਉਹ ਵਾਲੇ ਉਹ ਕਾਫੀ ਜ਼ਿਆਦਾ ਲਾਈਕ ਕੀਤੇ ਜਾਂਦੇ ਨੇ। ਇੱਕ ਪ੍ਰੋਪਰ ਜਾਰਜਟ ਹੁੰਦੀ ਹੈ, ਠੀਕ ਹੈ ਜੀ, ਤੇ ਇੱਕ ਫੁੱਲ ਪਿਓਰ ਸ਼ਿਫੋਨ ਤੇ ਇੱਕ ਹੁੰਦੀ ਹੈ ਹਾਫ ਪਿਓਰ ਸ਼ਿਫੋਨ, ਇੱਕ ਫੁੱਲ ਪਿਓਰ ਚਨੋਨ ਤੇ ਇੱਕ ਸੈਮੀ ਚਨੋਨ। ਹਰ ਤਰ੍ਹਾਂ ਦੇ ਦੁਪੱਟੇ ਨੇ ਆਪਣੇ ਕੋਲੇ। ਪਲੇਨ ਮਸਲੀਨ ਵੀ ਹੈਗੀ, ਜਿਹੜਾ ਦੁਪੱਟਾ ਤੁਸੀਂ ਲਾਈਕ ਕਰਦੇ ਹੋ। ਟੈਬੀ ਦੇ ਦੁਪੱਟੇ ਵੀ ਹੈਗੇ ਨੇ, ਬਰਬਰੀ ਦੇ ਦੁਪੱਟੇ ਵੀ ਹੈਗੇ ਨੇ। ਜਿਹੜਾ ਵੀ ਦੁਪੱਟਾ ਚਾਹੀਦਾ ਤੁਹਾਨੂੰ, ਤੁਸੀਂ ਸਾਡੇ ਤੋਂ ਡਾਈ ਕਰਵਾ ਸਕਦੇ ਹੋ, ਸਿੰਗਲ ਡਾਈ ਕਰਵਾ ਸਕਦੇ ਹੋ, ਟਾਈ ਐਂਡ ਡਾਈ ਕਰਵਾ ਸਕਦੇ ਹੋ, ਲੇਸ ਲਗਵਾ ਸਕਦੇ ਹੋ, ਸਟਿਚਿੰਗ ਕਰਵਾ ਸਕਦੇ ਹੋ। ਫੁੱਲ ਰੈਡੀ ਹੋ ਕੇ ਸੂਟ ਹੈ ਜਿਹੜਾ ਤੁਹਾਡੇ ਘਰ ਆ ਜਾਊਗਾ, ਤੁਸੀਂ ਪਾਇਓ ਤੇ ਮੌਜ ਮਨਾਇਓ। ਤੇ ਲਓ ਜੀ, ਹੁਣ ਕਰਦੇ ਹਾਂ ਆਪਾਂ ਵੀਡੀਓ the and ਤੇ ਫਿਰ ਮਿਲਦੇ ਹਾਂ ਵਧੀਆ ਜੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਲਈ ਸਤਿ ਸ਼੍ਰੀ ਅਕਾਲ।